ਸੰਤ ਜਰਨੈਲ ਸਿੰਘ ਦੀ ਛਾਤੀ ਦੇ ਉੱਤੇ ਬਹੱਤਰ ਗੋਲੀਆਂ ਵੱਜੀਆਂ ਸੀ, ਪਿੱਠ ਦੇ ਉੱਤੇ ਨਹੀਂ ਕੋਈ ਵੱਜੀ। ਸ਼ੇਰ ਵਰਗਣ ਉਸ ਨੇ ਆਪਣੀ ਸ਼ਹਾਦਤ ਦਿੱਤੀ ਹੈ। ਪਾਰਲੀਮੈਂਟ ਦੇ ਵਿੱਚ ਤੁਸੀਂ ਮੈਨੂੰ ਭੇਜਿਆ, ਮੈਂ ਸਾਰਾ ਬੋਲਿਆ, ਪਰ ਸਾਰਾ ਮੈਨੂੰ ਬੋਲਣ ਨਹੀਂ ਸੀ ਦਿੰਦੇ। ਇਹ ਹਿੰਦੂਤਵਾ ਦੇ ਲੋਕ ਰੌਲਾ ਪਾ ਦਿੰਦੇ ਸੀਗੇ। ਮੈਂ ਫਿਰ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਵਾ ਲੱਖ ਸੇ ਇੱਕ ਲੜਾਉਂ ਦਾ ਹੁਕਮ ਕੀਤਾ। ਮੈਂ ਕੱਲਾ ਤੁਹਾਡਾ ਸਿੱਖ ਪਾਰਲੀਮੈਂਟ 'ਚ ਹੈ, ਜੇ ਤੁਸੀਂ ਮੈਨੂੰ ਨਹੀਂ ਬੋਲਣ ਦੇਣਾ ਬਾਹਰ ਆ ਜਾਓ, ਮੈਂ ਤੁਹਾਡੇ ਤਿੰਨ ਸੌ ਬੰਦਿਆਂ ਨੂੰ ਫੜ ਕੇ ਠੋਕ ਦੂੰਗਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਮੁਕਤਸਰ ਵਿਖੇ ਦੋਸਤੋ ਮਾਘੀ ਮੇਲੇ ਦੌਰਾਨ ਦੋਸਤੋ simranjit singh maan ਦੀ ਪਾਰਟੀ ਵੱਲੋਂ ਦੋਸਤੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦੋਸਤੋ ਮੁਕਤਸਰ ਸਾਹਿਬ ਦੀ ਧਰਤੀ ਤੇ ਵੱਡਾ ਪ੍ਰੋਗਰਾਮ ਕੀਤਾ ਗਿਆ। ਦੋਸਤੋ, ਪੰਜਾਬ ਅਤੇ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ ਉੱਥੇ ਦੋਸਤੋ ਖਾਲਿਸਤਾਨ ਦੀ ਪ੍ਰਾਪਤੀ ਨੂੰ ਲੈ ਕੇ ਵੀ ਦੋਸਤੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਪ੍ਰਧਾਨ simranjit singh maan ਨੇ ਲੋਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਆਓ ਦੋਸਤੋ, ਉਹਨਾਂ ਨੇ ਕੀ ਕਿਹਾ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਦਾਵੇ ਦਾ ਦਿਨ ਹੈ ਤੇ ਮੈਂ ਪੰਥ ਨੂੰ ਨਿਮਰਤਾ ਸਹਿਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਅੱਜ ਸਾਡੇ ਨਾਲ ਸਿੰਘ ਸਾਹਿਬ ਭਾਈ ਰੋਡੇ, ਕੰਵਰਪਾਲ ਸਿੰਘ ਦਲ ਖਾਲਸਾ ਦੇ, ਗੁਰਦੀਪ ਸਿੰਘ ਬਠਿੰਡਾ ਤੇ ਤੁਸੀਂ ਸਾਰੇ ਇਕੱਠੇ ਹੋ ਗਏ ਹੋ। ਜਿੱਡਾ ਵੱਡਾ ਇਕੱਠ ਅੱਜ ਹੈਗਾ, ਮੈਨੂੰ ਦਿਖਦਾ ਕਿ ਅੱਜ ਪੰਥ ਨੇ ਵੀ ਬਦਾਵਾ ਪਾੜ ਦਿੱਤਾ, ਕਿਉਂ ਕਰਕੇ ਅੱਜ ਚਾਲੀ ਸਾਲ ਹੋ ਗਏ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਚਨਾਂ ਦੇ ਨਾਲ ਕਿ ਜਦੋਂ ਹਿੰਦ ਤੇ ਬਰਤਾਨੀਆ ਤੇ ਰੂਸ ਦੀ ਫੌਜ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰੇਗੀ ਤਾਂ khalistan ਦਾ ਨੀਂਹ ਪੱਥਰ ਰੱਖਿਆ ਜਾਊਗਾ। ਅੱਜ ਦੇ ਦਿਨ ਜਿਹੜਾ ਮੈਨੂੰ ਦਿਖਦਾ, ਕੌਮ ਨੇ ਬਦਾਵਾ ਪਾੜ ਦਿੱਤਾ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਦੇ ਉੱਤੇ ਅੱਜ ਪੰਥ ਇਕੱਠਾ ਹੋ ਗਿਆ, ਜਿਨ੍ਹਾਂ ਦਾ ਹੁਕਮ ਹੈ ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ। ਪਾਤਸ਼ਾਹੀ ਦਾ ਮਤਲਬ ਹੈ ਬਾਦਸ਼ਾਹੀ। ਇੱਕ ਵਾਰੀ ਫੇਰ ਸਿੱਖ ਪੰਥ ਨੇ ਅੱਜ ਹੱਲਾ ਮਾਰਿਆ ਕਿ ਅਸੀਂ ਆਪਣੀ ਆਜ਼ਾਦੀ ਚਾਹੁੰਦੇ ਹਾਂ। ਆਜ਼ਾਦੀ ਤੋਂ ਬਗੈਰ ਸਾਧ ਸੰਗਤ ਜੀ ਜ਼ਿੰਦਗੀ ਨਹੀਂ ਹੁੰਦੀ। ਤੁਸੀਂ ਕੁੱਤੇ ਨੂੰ ਬੰਨ ਲਓ, ਚੂੰ ਚੂੰ ਕਰੂਗਾ। ਜਦੋਂ ਉਹਦੀ ਸੰਗਲੀ ਖੋਲ ਦੋਗੇ, ਕਿਵੇਂ ਤੁਹਾਡੇ ਉੱਤੇ ਆ ਕੇ ਛਾਲਾਂ ਮਾਰੂਗਾ। ਸੋ ਆਜ਼ਾਦੀ ਜਾਨਵਰ ਨੂੰ ਵੀ ਚਾਹੀਦੀ ਹੈ, ਮਨੁੱਖ ਨੂੰ ਵੀ ਚਾਹੀਦੀ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਆਪਣੇ ਆਪ ਦੇ ਗੁਲਾਮੀ ਸਹਾਰੇ ਹਾਂ, ਜਿਹੜਾ ਕਿ ਮਨੁੱਖ ਤੇ ਜਾਨਵਰ ਦੀ ਆਦਤ ਨਹੀਂ ਹੈ। ਇਹ ਕੁਦਰਤ ਦੇ ਅਸੂਲ ਤੋਂ ਵਿਸਰ ਕੇ ਆਪਾਂ ਨੇ ਅੱਜ ਗੁਲਾਮੀ ਦਾ ਰਾਹ ਫੜਿਆ ਹੋਇਆ ਹੈ। ਹਿੰਦੂਤਵਾ ਦੇ ਨੀਚੇ ਆਪਾਂ ਰਗੜੇ ਖਾਈ ਜਾਂਦੇ ਹਾਂ। ਕਿਸਾਨ ਲੀਡਰ Jagjit singh dallewal ਨੂੰ ਦੇਖੋ, ਪੰਜਾਹ ਦਿਨ ਹੋ ਗਏ ਹੈ ਭੁੱਖ ਹੜਤਾਲ ਤੇ ਹੈ। ਉਹ ਕੀ ਮੰਗਦਾ ਹੈ ਕਿ ਮਜ਼ਦੂਰਾਂ ਦੇ, ਖੇਤ ਮਜ਼ਦੂਰਾਂ ਦੇ ਤੁਹਾਡੇ ਕਰਜ਼ੇ ਮਾਫ ਕੀਤੇ ਜਾਣ। ਇਹ ਵੱਡੀ ਗੱਲ ਨਹੀਂ ਹੈ। bjp ਤੇ ਮੋਦੀ ਦੀ ਸਰਕਾਰ ਨੇ ਵੱਡੇ ਵੱਡੇ ਸ਼ਾਹੂਕਾਰਾਂ ਦੇ ਸਾਰੇ ਕਰਜ਼ੇ ਖਤਮ ਕਰ ਦਿੱਤੇ ਹੈ, ਪਰ ਅਸੀਂ ਪੀੜੇ ਜਾ ਰਹੇ ਹਾਂ। ਸਾਡੇ ਕਿਸਾਨ ਮਜ਼ਦੂਰ ਤੇ ਕਿਸਾਨ ਖੁਦਕਸ਼ੀਆਂ ਕਰ ਰਹੇ ਹੈ, ਪਰ ਅੱਜ ਆਪਾਂ ਇਕੱਠੇ ਹੋ ਕੇ ਬਾਕੀ ਦੀਆਂ ਕਿਸਾਨ ਜਥੇਬੰਦੀਆਂ, ਜਿਹੜਾ ਖਨੌਰੀ ਦੇ ਵਿੱਚ ਭਾਈ ਜਗਜੀਤ ਸਿੰਘ ਭੁੱਖ ਹੜਤਾਲ ਦੇ ਉੱਤੇ ਬੈਠਾ, ਉਹਦਾ ਸਾਥ ਨਹੀਂ ਦੇ ਰਹੇ। ਇਹ ਜਿਹੜੀ ਗਲਤੀ ਹੈ ਬਜਰ, ਇਹ ਸਾਰਿਆਂ ਨੂੰ ਭੁਗਤਣੀ ਪੈਣੀ ਹੈ। ਸਰਦਾਰ ਜਗਜੀਤ ਸਿੰਘ ਆਪਣੇ ਲਈ ਨਹੀਂ ਕਰ ਰਿਹਾ, ਜਿਵੇਂ ਭਾਈ ਬਾਬਾ ਫੇਰੂਮਾਨ ਨੇ ਸ਼ਹਾਦਤ ਦਿੱਤੀ ਸੀ, ਉਸ ਨੇ ਪੰਥ ਦੇ ਲਈ ਦਿੱਤੀ ਸੀ, ਆਪਣੇ ਨਾਲ ਨਹੀਂ ਸੀ ਦਿੱਤੀ। ਇਸੇ ਤਰ੍ਹਾਂ ਸਰਦਾਰ ਜਗਜੀਤ ਸਿੰਘ ਭੁੱਖ ਹੜਤਾਲ ਦੇ ਉੱਤੇ ਬੈਠਾ, ਪਰ ਸਾਨੂੰ ਚਿੱਤ ਚੇਤਾ ਨਹੀਂ ਹੈ ਉਹਦੀ ਕੁਰਬਾਨੀ ਦਾ। ਇਸੇ ਕਰਕੇ ਸਿੰਘ ਸਾਹਿਬ ਭਾਈ ਰੋਡੇ, ਗੁਰਦੀਪ ਸਿੰਘ ਜੀ, ਦਲ ਖਾਲਸਾ ਦੇ ਮੁਖੀ ਕੰਵਰਪਾਲ ਸਿੰਘ, ਅਸੀਂ ਇਕੱਠੇ ਹੋ ਗਏ ਕਿ ਅੱਜ ਲੋੜ ਹੈ ਕਿ ਅੱਜ ਅਸੀਂ ਇਕੱਠੇ ਹੋ ਕੇ ਮੋਰਚਾ ਮਾਰੀਏ, ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਚਾਲੀ ਸਾਲ ਹੋ ਗਏ ਹੈ, ਜਦੋਂ ਹਿੰਦ ਦੀਆਂ ਫੌਜਾਂ ਆਈਆਂ, ਸੰਤ ਜਰਨੈਲ ਸਿੰਘ ਦੀ ਛਾਤੀ ਦੇ ਉੱਤੇ ਬਹੱਤਰ ਗੋਲੀਆਂ ਵੱਜੀਆਂ ਸੀ, ਪਿੱਠ ਦੇ ਉੱਤੇ ਨਹੀਂ ਕੋਈ ਵੱਜੀ। ਸ਼ੇਰ ਵਰਗਣ ਉਸ ਨੇ ਆਪਣੀ ਸ਼ਹਾਦਤ ਦਿੱਤੀ ਹੈ। ਜਨਰਲ ਸ਼ਬੇਗ ਸਿੰਘ, ਜਿੰਨੇ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜੇ ਨੇ ਤੇ ਸ਼ਬੇਗ ਸਿੰਘ ਨੇ ਬੰਗਲਾਦੇਸ਼ ਨੂੰ ਆਜ਼ਾਦ ਕੀਤਾ ਸੀ, ਸ਼ਬੇਗ ਸਿੰਘ ਜਨਰਲ ਵੀ ਉੱਥੇ ਆਪਣੀ ਸ਼ਹਾਦਤ ਦੇ ਦਿੱਤੀ। ਭਾਈ ਅਮਰੀਕ ਸਿੰਘ ਨੇ ਸ਼ਹਾਦਤ ਦੇਤੀ। ਜਿਹੜੀਆਂ ਬੀਬੀਆਂ ਬੱਚੇ ਆਏ ਸੀਗੇ, ਉਦਣ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਦਿਨ ਸੀ, ਪਰ ਇਸ ਇੰਦਰਾ ਗਾਂਧੀ ਨੇ ਦਿਨ ਉਹੀ ਚੁਣਿਆ ਫੌਜ ਦਾ ਹਮਲਾ ਕਰਨ ਨੂੰ, ਜਿੱਦਣ ਦਰਬਾਰ ਸਾਹਿਬ ਦੇ ਉੱਤੇ ਸਭ ਤੋਂ ਜ਼ਿਆਦਾ ਇਕੱਠ ਹੁੰਦਾ।
ਤੇ ਜੇ ਆਪਾਂ bjp ਦੀ ਗੱਲ ਕਰੀਏ, ਉਸ ਦਾ ਲੀਡਰ ਵਾਜਪਾਈ, ਉਸ ਨੇ ਇੰਦਰਾ ਗਾਂਧੀ ਨੂੰ ਖਿਤਾਬ ਦੇਤਾ ਕਿ ਤੂੰ ਸਾਡੀ ਦੁਰਗਾ ਮਾਤਾ ਹੈ। ਤੇ ਅਡਵਾਨੀ ਨੇ ਇੰਦਰਾ ਗਾਂਧੀ ਨੂੰ ਕਿਹਾ ਕਿ ਚਾਰ ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ। ਟ੍ਰਿਬਿਊਨ ਜਿਹੜਾ ਸਾਡਾ ਅਖਬਾਰ ਹੈ, ਇਸ ਦੇ ਐਡੀਟਰ ਪ੍ਰੇਮ ਭਾਟੀਏ ਨੇ ਤੇ ਹੋਰਾਂ ਨੇ ਇੰਦਰਾ ਗਾਂਧੀ ਤੇ ਜ਼ੋਰ ਦਿੱਤਾ ਕਿ ਜਿੰਨਾ ਚਿਰ ਮਿਲਟਰੀ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਂਦੀ, ਉਨਾ ਚਿਰ ਸਿੱਖਾਂ ਨੇ ਤੇ ਸੰਤ ਜਰਨੈਲ ਸਿੰਘ ਨੇ ਮੋਰਚਾ ਨਹੀਂ ਛੱਡਣਾ। ਦੇਖੋ ਕਿੰਨਾ ਸਾਡੇ ਉੱਤੇ ਜ਼ੁਲਮ ਹੋਇਆ, ਪਰ ਅਸੀਂ ਭੁੱਲ ਜਾਂਦੇ ਹਾਂ। ਹੁਣੇ ਹੁਣ ਇਲੈਕਸ਼ਨ ਹੋਏ ਆ ਪਾਰਲੀਮੈਂਟ ਦੇ, ਕਾਂਗਰਸ ਪਾਰਟੀ ਨੇ bjp rss ਨੇ ਰਲ ਕੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਤੇ ਆਪਾਂ ਨੇ ਪਾਰਲੀਮੈਂਟ ਦੇ ਇਲੈਕਸ਼ਨਾਂ ਦੇ ਵਿੱਚ ਨੌ ਸੀਟਾਂ ਕਾਂਗਰਸ ਨੂੰ ਜਿਤਾਤੀਆਂ, ਦੋ ਸੀਟਾਂ ਆਮ ਆਦਮੀ ਪਾਰਟੀ ਨੂੰ ਜਿਤਾਤੀਆਂ। ਤੁਸੀਂ ਦੱਸੋ, ਜਿਹੜੇ ਸਾਡੇ ਉੱਤੇ ਜ਼ੁਲਮ ਕਰਦੇ ਐ, ਆ ਹੁਣੇ ਹੁਣੇ ਆਮ ਪਾਰਟੀ ਦੇ ਮੁੱਖ ਵਜ਼ੀਰ bhagwant maan ਨੇ ਸਾਡੇ ਬੱਚੇ ਗੁਰਦਾਸਪੁਰ ਦੇ ਵਿੱਚ ਸ਼ਹੀਦ ਕਰ ਦਿੱਤੇ, ਤਿੰਨ ਮੁੰਡੇ ਜਿਨ੍ਹਾਂ ਦੇ ਨਾਂ ਮੇਰੇ ਕੋਲੇ ਹੈਗੇ ਆ। ਇੱਕ ਦਾ ਨਾਂ ਹੈ ਕਰਨਵੀਰ ਸਿੰਘ, ਜਸ਼ਨਪ੍ਰੀਤ ਸਿੰਘ, ਗੁਰਵਿੰਦਰ ਸਿੰਘ ਤੇ ਵਰਿੰਦਰ ਸਿੰਘ। ਪੀਲੀਭੀਤ ਯੂਪੀ ਦੇ ਵਿੱਚ ਲਿਜਾ ਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ। ਹੁਣ ਅਸੀਂ ਕਹਿੰਦੇ ਏ ਕਿ ਅਸੀਂ ਹਿੰਦੁਸਤਾਨ ਇੰਡੀਆ ਦੇ ਨਾਲ ਵਫਾਦਾਰੀ ਕਰੀਏ, ਪਰ ਸਾਧ ਸੰਗਤ ਜੀ, bjp ਤੇ rss ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਇਹਦੇ ਗ੍ਰਹਿ ਵਜ਼ੀਰ amit shah, ਇਹਦੇ ਰੱਖਿਆ ਵਜ਼ੀਰ ਰਾਜਨਾਥ ਸਿੰਘ, ਇਹਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ, ਰਾਅ ਦਾ ਮੁਖੀ ਖੁਫੀਆ ਰਵੀ ਸਿਨਹਾ ਤੇ ਗੁਰਦਾਸਪੁਰ ਦਾ ਸਾਬਕਾ ਐਸਐਸਪੀ ਜਿਹੜਾ ਰਾਅ ਦਾ ਮੁਖੀ ਬਣਿਆ, ਇਹਨਾਂ ਨੇ ਇੱਕ ਪਾਲਿਸੀ ਬਣਾਤੀ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ, ਬੇਸ਼ੱਕ ਉਹ ਸਾਡੇ ਮੁਲਕ ਦੇ ਵਿੱਚ ਹੋਣ ਜਾਂ ਬਾਹਰ ਦੇ ਮੁਲਕਾਂ ਦੇ ਵਿੱਚ ਹੋਣ। ਮੋਦੀ ਨੇ ਕਿਹਾ, पहले हम जो khalistan की बात करते थे, इधर से भाग जाते थे, उनके पीछे हम जिस सरकार के पास जाते थे वो उनके पास शिकायतें करते थे, दस्तावेज भेजते थे, पर कहना अब हम नहीं करेंगे, अब इनको सीधा कर देंगे। ਤੁਸੀਂ ਦੱਸੋ, ਜਮਹੂਰੀਅਤ ਪਸੰਦ ਮੁਲਕ ਦੇ ਵਿੱਚ ਪ੍ਰਾਈਮ ਮਿਨਿਸਟਰ ਕਹਿੰਦਾ ਕਿ ਅਸੀਂ ਸਿੱਖ ਜਿਹੜੇ ਆਜ਼ਾਦੀ ਮੰਗਦੇ ਐ, ਬੇਸ਼ੱਕ ਬਾਹਰ ਦੇ ਮੁਲਕ ਦੇ ਵਿੱਚ ਹੋਣ, ਬੇਸ਼ੱਕ ਇੱਥੇ ਹੋਣ, ਉਹਨਾਂ ਨੂੰ ਗੋਲੀ ਜਾਂ ਜ਼ਹਿਰ ਦੇ ਕੇ ਮਾਰ ਦਾਂਗੇ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਕੈਨੇਡਾ ਦੇ ਵਿੱਚ ਰਿਪੂ ਦਮਨ ਸਿੰਘ ਮਲਕ ਨੂੰ ਮਾਰਤਾ, ਮੋਗੇ ਦਾ ਮੁੰਡਾ ਸੁਖਦੂਲ ਸਿੰਘ ਕੈਨੇਡਾ ਦੇ ਵਿੱਚ ਮਾਰਤਾ, ਬਰਤਾਨੀਆ ਦੇ ਵਿੱਚ ਆਪਣਾ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਦੂਸਰਾ ਲਖਬੀਰ ਸਿੰਘ ਰੋਡੇ ਨੂੰ ਮਾਰਤਾ, ਸੰਤਾਂ ਦੇ ਰਿਸ਼ਤੇਦਾਰ ਨੂੰ, ਔਰ ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ, ਹੁਣੇ ਹੁਣ ਫਰੀਦਕੋਟ ਦੇ ਵਿੱਚ ਹਰੀਨਾਉ ਦੇ ਵਿੱਚ Gurpreet ਸਿੰਘ ਨੂੰ ਮਰਵਾਤਾ। ਸੋ ਸਾਧ ਸੰਗਤ ਜੀ, ਕੀ ਇਹ ਸਾਡੀਆਂ ਜ਼ਿੰਦਗੀਆਂ ਕਿ ਜੇ ਅਸੀਂ ਆਜ਼ਾਦੀ ਦੀ ਗੱਲ ਕਰੀਏ ਤਾਂ ਸਾਡੇ ਵੱਲ ਗੋਲੀ ਮਾਰਨ, ਇਹ ਬਿਲਕੁਲ ਸਾਨੂੰ ਮਨਜ਼ੂਰ ਨਹੀਂ ਹੈ।
ਜੇ ਸਾਡੇ ਕੋਲੇ ਸਾਡਾ ਮੁਲਕ ਨਹੀਂ ਹੈ, ਪਰ ਸਿੱਖਾਂ ਨੇ ਕੁਰਬਾਨੀਆਂ ਬਗੈਰ ਆਪਣੇ ਮੁਲਕ ਤੋਂ ਦਿੱਤੀ ਹੈ ਤੇ ਅਸੀਂ ਦਵਾਂਗੇ। ਆਪਾਂ ਫਖਰ ਕਰਦੇ ਹਾਂ ਕਿ ਆਜ਼ਾਦੀ ਦੇ ਘੁਲਾਟੀਏ। ਮੈਨੂੰ ਤੁਸੀਂ ਦੱਸੋ ਕਿ ਆਜ਼ਾਦੀ ਦੇ ਘੁਲਾਟੀਏ ਜੇ ਹੁੰਦੇ ਤਾਂ ਫਿਰ ਜੇ ਅੰਗਰੇਜ਼ ਨੇ ਹਿੰਦੂਆਂ ਨੂੰ ਹਿੰਦੁਸਤਾਨ ਦਿੱਤਾ, ਮੁਸਲਮਾਨਾਂ ਨੂੰ ਪਾਕਿਸਤਾਨ ਦਿੱਤਾ, ਤਾਂ ਫਿਰ ਜੇ ਅਸੀਂ ਆਜ਼ਾਦੀ ਦੇ ਘੁਲਾਟੀਏ, ਸਾਨੂੰ khalistan ਕਿਉਂ ਨਹੀਂ ਮਿਲਿਆ? ਜੇ ਅਸੀਂ ਵਸਿੰਦੇ ਹੈ ਪਾਕਿਸਤਾਨ ਦੇ, ਅਸੀਂ ਮੁਸਲਮਾਨ ਦੇ ਗੁਲਾਮ ਹੈ। ਜੇ ਅਸੀਂ ਹਿੰਦੁਸਤਾਨ ਦੇ ਵਿੱਚ ਹੈ, ਅਸੀਂ ਹਿੰਦੂ ਦੇ ਗੁਲਾਮ ਹੈ। ਕੋਈ ਵੀ ਕਾਨੂੰਨ ਲਾ ਦੇਣ, ਸਾਡਾ ਸੂਬਾ ਛੋਟਾ ਕਰਤਾ। ਹਰਿਆਣੇ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਹਰਿਆਣੇ ਦੇ ਰਾਜਸਥਾਨ ਦੇ ਵਿੱਚੋਂ ਸਾਡੇ ਹਿੱਸੇ ਕੱਢ ਲਏ, ਤਾਂ ਸਾਨੂੰ ਕੀ ਦਿੱਤਾ ਇਹਨਾਂ ਨੇ? ਬਿਲਕੁਲ ਗੁਲਾਮੀ ਦਾ ਅਹਿਸਾਸ ਦੇਤਾ। ਕੋਈ ਕਿਸੇ ਦੇ ਨਾਲ ਗੱਲ ਨਹੀਂ ਕਰ ਸਕਦਾ। ਪਾਰਲੀਮੈਂਟ ਦੇ ਵਿੱਚ ਤੁਸੀਂ ਮੈਨੂੰ ਭੇਜਿਆ, ਮੈਂ ਸਾਰਾ ਬੋਲਿਆ, ਪਰ ਸਾਰਾ ਮੈਨੂੰ ਬੋਲਣ ਨਹੀਂ ਸੀ ਦਿੰਦੇ। ਇਹ ਹਿੰਦੂਤਵਾ ਦੇ ਲੋਕ ਰੌਲਾ ਪਾ ਦਿੰਦੇ ਸੀਗੇ। ਮੈਂ ਫਿਰ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਵਾ ਲੱਖ ਸੇ ਇੱਕ ਲੜਾਉਣ ਦਾ ਹੁਕਮ ਕੀਤਾ। ਮੈਂ ਕੱਲਾ ਤੁਹਾਡਾ ਸਿੱਖ ਪਾਰਲੀਮੈਂਟ 'ਚ ਹੈ, ਜੇ ਤੁਸੀਂ ਮੈਨੂੰ ਨਹੀਂ ਬੋਲਣ ਦੇਣਾ, ਬਾਹਰ ਆ ਜਾਓ, ਮੈਂ ਤੁਹਾਡੇ ਤਿੰਨ ਸੌ ਬੰਦਿਆਂ ਨੂੰ ਫੜ ਕੇ ਠੋਕ ਦੂੰਗਾ। ਇਹ ਰਿਕਾਰਡ ਤੇ ਗੱਲ ਹੈ, ਐਵੇਂ ਮੈਂ ਫੂਕ ਨਹੀਂ ਮਾਰ ਰਿਹਾ। ਸੋ ਸਾਧ ਸੰਗਤ ਜੀ, ਅੱਜ ਵੇਲਾ ਕਿ ਆਪਾਂ ਆਪਣੀ ਆਜ਼ਾਦੀ ਦੀ ਗੱਲ ਕਰੀਏ। ਜਾਂ ਅਸੀਂ ਆਜ਼ਾਦ ਹੈ ਜਾਂ ਅਸੀਂ ਗੁਲਾਮ ਹੈ, ਇਸ ਨੂੰ ਆਪਾਂ ਨੂੰ ਕਬੂਲ ਕਰ ਲੈਣਾ ਚਾਹੀਦਾ ਹੈ। ਇੱਕ ਸੱਠ ਫੈਸਲਾ ਕਰੀਏ। ਜੇ ਚਾਲੀ ਮੁਕਤਿਆਂ ਨੇ ਇੱਥੇ ਆ ਕੇ ਮਾਫੀ ਮੰਗ ਲਈ ਸੀ ਕਿ ਅਸੀਂ ਬਦਾਵਾ ਦਿੱਤਾ, ਫਿਰ ਉੱਨੀ ਸੌ ਚਾਲੀ ਤੋਂ ਬਾਅਦ, ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜਾ ਆਪਾਂ ਨੇ ਬਦਾਵਾ ਦਿੱਤਾ, ਅੱਜ ਮੁਕਤਸਰ ਦੀ ਧਰਤੀ ਦੇ ਉੱਤੇ ਇਹਨੂੰ ਪਾੜ ਦਈਏ।
ਬੋਲੇ ਸੋ ਨਿਹਾਲ।
ਸੋ ਸਾਧ ਸੰਗਤ ਜੀ, ਤੁਹਾਡਾ ਬਹੁਤ ਮੈਂ ਰਿਣੀ ਹੈ, ਭਾਈ ਰੋਡੇ ਸਾਹਿਬ ਦਾ, ਕੰਵਰਪਾਲ ਸਿੰਘ ਦਾ, ਗੁਰਦੀਪ ਸਿੰਘ ਬਠਿੰਡੇ ਦਾ, ਮੰਡ ਦਾ, ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ, ਜਿਹੜੇ ਤੁਸੀਂ ਅੱਜ ਇੱਥੇ ਪਹੁੰਚੇ ਹੋ। ਪੰਜਾਂ ਮਹੀਨਿਆਂ ਦੇ ਵਿੱਚ ਮੈਂ ਅੱਸੀ ਸਾਲਾਂ ਦਾ ਹੋ ਜਾਣਾ। ਐ ਨਾ ਕੋਈ ਸਮਝੇ ਕਿ ਮੈਂ ਕਮਜ਼ੋਰ ਹੋ ਗਿਆ। ਕਮਜ਼ੋਰ ਕਮਜ਼ੋਰ ਕੋਈ ਨਹੀਂ। ਜੇ ਕਰਤਾਰਪੁਰ ਸਾਹਿਬ ਰਾਵੀ ਦਾ ਦਰਿਆ ਪਾਰ ਕਰਕੇ ਜਾਣਾ ਹੈ, ਮੈਂ ਮੂਹਰੇ ਲੱਗੂਗਾ। ਤੇ ਆਪਾਂ ਚੱਲਾਂਗੇ ਵੀ। ਪਰ ਹੁਣ ਜ਼ਿੰਦਗੀ ਦਾ ਪਤਾ ਨਹੀਂ ਹੁੰਦਾ, ਅੱਸੀ ਸਾਲ ਬਹੁਤ ਜ਼ਿੰਦਗੀ ਹੁੰਦੀ ਹੈ। ਇਸ ਕਰਕੇ ਮੈਂ ਬਾਬਾ ਦੀਪ ਸਿੰਘ ਦੀ ਨਕਲ ਕਰਦਾ ਕਿ ਅੱਜ ਦੇ ਦਿਨ ਆਪਾਂ ਇੱਕ ਲੀਕ ਮਾਰ ਲਈਏ ਕਿ ਆਪਾਂ ਜਾਂ ਖਾਲਿਸਤਾਨੀ ਹੈ ਜਾਂ ਖਾਲਿਸਤਾਨੀ ਨਹੀਂ ਹੈ। ਅੱਜ ਤੋਂ ਬਾਅਦ ਜੋ ਸਾਨੂੰ ਕੋਈ ਪੁੱਛੇ, ਬਿਲਕੁਲ ਸਾਫ਼ ਕਹਿ ਦੋ ਕਿ ਅਸੀਂ ਮਾਘੀ ਦੇ ਮੇਲੇ ਤੋਂ ਆਏ ਹਾਂ, ਪੁਰਾਣੇ ਬਦਾਵੇ ਫਾੜ ਦਿੱਤੇ ਹੈ, ਅਸੀਂ ਖਾਲਿਸਤਾਨੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉਸ ਤੋਂ ਬਾਅਦ ਜਿਹੜੀਆਂ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀ ਅਸੀਂ ਕਦਰ ਕਰਦੇ ਹਾਂ, ਧਰਮੀ ਫੌਜੀਆਂ ਦੀ, ਤੇ ਜਿਹੜੇ ਹੁਣ ਸ਼ਹੀਦ ਹੋਏ ਹੈ, ਅਸੀਂ ਬਿਲਕੁਲ ਹਕੂਮਤ ਤੋਂ ਆਪਣੇ ਆਪ ਨੂੰ ਮਰਵਾਉਣਾ ਨਹੀਂ ਚਾਹੁੰਦੇ। ਜੇ ਮਰਵਾਉਣਾ ਚਾਹੁੰਦੀ ਹੈ ਹਕੂਮਤ, ਸਾਡੀਆਂ ਛਾਤੀਆਂ ਖੁੱਲੀਆਂ, ਉਹ ਮੋਦੀ ਅਸੀਂ ਨਹੀਂ ਡਰਦੇ ਤੇਥੋਂ।
ਬੋਲੇ ਸੋ ਨਿਹਾਲ।
ਤੇਰੀ ਮਾਰਾਂਗੇ ਢੂਹੀ ਜਿੱਦਣ ਤੂੰ ਸਾਡੇ ਵੱਲ ਦੇਖੀ।
ਸੋ ਸਾਧ ਸੰਗਤ ਜੀ, ਹੁਣ ਮਾਰਚ ਹੋਊਗੀ, ਦਰਬਾਰ ਸਾਹਿਬ ਚੱਲਾਂਗੇ ਤੇ ਜਿਹੜੇ ਜਿਹੜੇ ਜਾ ਸਕਦੇ ਆ ਜ਼ਰੂਰ ਉਹਦੇ ਵਿੱਚ ਤਿਲ ਫੁੱਲ ਪਾਓ। ਤੇ ਮੈਂ ਬਹੁਤ ਰਿਣੀ ਹੈ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਸਾਥ ਦਿੱਤਾ, ਸਾਡਾ ਸਾਥ ਜਿਨ੍ਹਾਂ ਨੇ ਦਿੱਤਾ। ਬਲਦੇਵ ਸਿੰਘ ਵੜਿੰਗ ਨੇ, ਰੂਬੀ ਬਰਾੜ ਬੀਬੀ ਜੀ ਨੇ, ਮੜਾਕਾ ਦੇ ਪਰਮਜੀਤ ਕੌਰ। ਸੋ ਹੁਣ ਮਾਰਚ ਲਈ ਤਿਆਰ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਪ੍ਰਧਾਨ simranjit singh maan ਵੱਲੋਂ ਦੋਸਤੋ ਪੰਜਾਬ ਅਤੇ ਸਿੱਖ ਕੌਮ ਦੇ ਮੁੱਦਿਆਂ ਉੱਪਰ ਬੋਲਦੇ ਹੋਏ ਦੋਸਤੋ, ਉੱਥੇ ਦੋਸਤੋ ਖਾਲਿਸਤਾਨ ਨੂੰ ਲੈ ਕੇ ਵੀ ਦੋਸਤੋ ਉਹਨਾਂ ਵੱਲੋਂ ਵੱਡੇ ਵਿਚਾਰ ਰੱਖੇ ਗਏ ਨੇ। ਜੋ ਵੀ ਦੋਸਤੋ ਉਹਨਾਂ ਵੱਲੋਂ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ ਅਤੇ ਜੋ ਵੀ ਦੋਸਤੋ ਸਿੱਖ ਕੌਮ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ ਅਤੇ ਖਾਲਿਸਤਾਨ ਬਾਰੇ ਵੀ ਦੋਸਤੋ ਉਹਨਾਂ ਨੇ ਜੋ ਵੀ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।